ਆ ਨਾ ਬਾਈ ਨੇ ਇੱਕ ਨਾ ਕਣਕ ਬੀਜੀ ਵੀ ਹੈਗੀ ਆ, ਦੇਖ ਵੀ ਸਕਦੇ ਹੋ ਨਾ ਤੁਸੀਂ। ਆਹ ਦੇਖੋ ਬਾਈ, ਕਣਕ ਬੀਜੀ ਵੀ ਆ ਤੇ ਬਾਈ ਨਾ ਸੁਹਾਗਾ ਮਾਰੀ ਜਾਂਦਾਗਾ। ਹੋ ਸਕਦਾ ਨਾ ਵੀ ਕੋਈ ਝਾੜ ਦਾ ਵੀ ਜਿਹੜਾ ਫਰਕ ਪੈਂਦਾ ਹੋਵੇ, ਵੀ ਮਣ 2 ਮਣ ਜਾਂ 4 ਮਣ ਜਿਹੜੀ ਝਾੜ ਦਾ ਜ਼ਿਆਦੇ ਨਿਕਲਦਾ ਹੋਵੇ। ਤੇ ਬਾਕੀ ਇੱਧਰ ਆਪਾਂ ਬਾਈ ਨਾਲ ਗੱਲਬਾਤ ਵੀ ਕਰਦੇ ਆਂ ਵੀ ਕੀ ਗੱਲਬਾਤ ਆ ਹਨਾ। ਤੇ ਆ ਬਾਈ ਨਾਲ ਦਾ ਇਹਦੇ। ਕੀ ਹਾਲ ਆ ਬਾਈ?
ਵਧੀਆ ਜੀ।
ਬਾਈ, ਕੀ ਗੱਲ ਹੋ ਗਈ, ਇਹ ਸੁਹਾਗਾ ਕਿਉਂ ਮਾਰੀ ਜਾਂਦੇ ਹੋ? ਕੋਈ ਝਾੜ ਦਾ ਕੋਈ ਪੈਂਦਾ ਮਾੜਾ ਮੋਟਾ ਕੋਈ ਫਰਕ ਵੀ ਜ਼ਿਆਦੇ ਨਿਕਲਦਾ ਹੋਵੇ ਕਣਕ?
ਝਾੜ ਦਾ ਕਾਹਨੂੰ ਭਰਾਵਾ, ਆ ਮੀਂਹ ਨੇ ਨਾ ਜਿਹੜਾ ਬੇਪੱਤਾ ਮੀਂਹ ਪਿਆ, ਅਸੀਂ ਬੀਜੀ 4 ਤਰੀਕ ਨੂੰ ਕਣਕ, ਉਹ ਨਾਲ ਨਾਲ ਮੀਂਹ ਆ ਗਿਆ।
ਹਾਂ, 5 ਤਰੀਕ ਨੂੰ ਮੀਂਹ ਆ ਗਿਆ ਸੀ ਬਾਈ।
ਮੀਂਹ ਆ ਗਿਆ ਤੇ ਇਹ ਹੋ ਗਈ ਕਰੰਡ।
ਠੀਕ ਆ ਵੀ ਕਰੰਡ ਹੋ ਗਈ।
ਹਾਂ, ਕਰੰਡ ਹੋ ਕੇ ਹੁਣ ਦੇ ਇਹਦੀ ਕਰੰਡ ਭਰਨੇ ਆਗੇ।
ਅੱਛਾ, ਸੁਹਾਗੇ ਨਾਲ ਮਤਲਬ ਵੀ ਕਰੰਡ ਭੰਨ ਰਹੇ ਹੋ।
ਜਿਹੜੀ ਹੈਗੀ ਜਿਹੜੀ ਉਤਲੀ ਬਾਹਲੀ ਨਜਾਇਜ਼ ਜੀ ਤੋਂ ਆਪਾਂ ਨੰਗੇ ਪੈਰੀਂ ਤੁਰ ਕੇ ਦੇਖਾਂਗੇ ਨਾ ਆਪਾਂ।
ਹਾਂ ਬਾਈ।
ਕੰਡਿਆਂ ਨੂੰ ਚੁੱਭਦੇ, ਕਰੰਡ ਬਹੁਤ ਜ਼ਿਆਦਾ, ਉਹ ਕਣਕ ਨਿਕਲ ਨਹੀਂ ਰਹੀ।
ਇਹ ਕਣਕ ਨਿਕਲ ਨਹੀਂ ਰਹੀ ਸੀ। ਇਹ ਵਾਹ ਕੇ ਬੀਜੀ ਸੀ ਕਿ ਜਾਂ ਮਤਲਬ ਵੀ ਹੈਪੀ ਸੀ?
ਬਾਹਲੇ ਸ਼ੌਂਕ ਨਾਲ ਬੀਜੀ ਸੀ।
ਠੀਕ ਆ ਬਾਈ।
ਪਲੋ ਕਰਕੇ।
ਠੀਕ ਆ।
ਸਰਕਾਰਾਂ ਕਹਿੰਦੀਆਂ ਪਲੋ ਕੀਤਾ, ਮੁੜ ਕੇ ਰੋਟਾਵੇਟਰ ਬਾਅਦ ਦੋ ਵਾਰੀ ਫੇਰਿਆ, ਤਵੀਆਂ ਹੀ ਫੇਰ ਕੇ ਫੇਰ ਦੁਬਾਰਾ ਰੋਟਾਵੇਟਰ ਫੇਰਿਆ।
ਤੇ ਖਰਚਾ ਵਾਹਵਾ ਆ ਗਿਆ ਹੋਊਗਾ ਬਾਈ?
ਖਰਚਾ ਬਹੁਤ ਆ ਗਿਆ ਸੀ ਬਾਈ।
ਹੁਣ ਫੇਰ ਖਰਚਾ ਆ ਗਿਆ ਨਾ।
ਹਾਂ, ਪਿਛਲੇ ਵਾਰ ਬੀਜੀ ਸੁਪਰ ਸੀਡਰ ਨਾਲ, ਪਿਛਲੇ ਵਾਰ ਸੁੰਡ ਖਾ ਗਿਆ। ਐਤਕੀਂ ਐ ਸ਼ੌਂਕ ਨਾਲ ਬੀਜਾਂਗੇ, ਪਿਛਲੇ ਸਾਲ ਦੀ ਮਤਲਬ ਚਾਹਨਾ ਸੀ ਵੀ ਅਗਲੇ ਸਾਲ ਵਾਹ ਕੇ ਬੀਜਾਂਗੇ ਟੌਰ ਨਾਲ ਕਣਕ, ਤੇ ਆ ਟੌਰ ਨਾਲ ਬੀਜੀ ਤਾਂ ਕੰਮ ਆ ਹੋ ਗਿਆ।
ਅੱਛਾ, ਵਾਹਵਾ ਹੈ ਫਿਰ ਬਾਈ, ਹੈਂ?
3 ਕਿੱਲੇ ਵਾਹਣ ਆ ਬਾਈ।
3 ਕਿੱਲੇ ਵਾਹਣ ਆ ਬਾਈ ਆ ਕਹਿੰਦਾ, ਬਾਕੀ ਤੇ 2.5 ਕਿੱਲੇ ਆ ਸੀ, 2-2.5 ਕਿੱਲੇ ਤੇ ਬਾਕੀ ਇਧਰ ਹਨਾ ਬਾਈ, ਬਾਕੀ ਕਿੱਲਾ ਵਾਹਣ ਹੈ। ਕਿੰਨੇ ਦਿਨ ਹੋ ਗਏ ਬੀਜੀ ਨੂੰ ਬਾਈ?
4 ਤਰੀਕ ਆ ਹੋ ਗਈ, 5-6 ਦਿਨ ਹੋ ਗਏ।
6 ਦਿਨ ਹੋ ਗਏ ਨਾ, ਤੇ ਥੋੜੀ ਕਣੀ ਬਾਹਰ ਵੀ ਨਹੀਂ ਹਨਾ ਬਾਈ। ਆ ਦੇਖ ਸਕਦੇ ਹੋ ਨਾ ਬਾਈ, ਥੋੜੀ ਕਣੀ ਜਿਹੜੀ ਬਾਹਰ ਵੀ ਨਿਕਲੀ ਤੇ ਦਿਨ ਅੱਜ ਮੇਰੇ ਖਿਆਲ 'ਚ ਛੇਵਾਂ ਦਿਨ ਅੱਜ ਆ। ਤੇ ਬਾਕੀ ਨਾ ਕਿਸਾਨ ਭਰਾ ਨੂੰ ਜਿਹੜਾ ਮੀਂਹ, ਚਲੋ ਵੀ ਇਹ ਤਾਂ ਵੀ ਕੁਦਰਤੀ ਆਫਤ ਹੁੰਦੀ ਆ ਬਾਈ।
ਹਾਂ ਬਾਈ, ਕੁਦਰਤੀ ਮਾਰ ਆ, ਪਰ ਇਹ ਸਾਲ ਵੀ ਕਿਸਾਨਾਂ ਲਈ ਬੁਰਾ ਹੀ ਆਇਆ। ਜਿਹੜਾ ਚੱਲ ਆਪਣੇ ਤਾਂ ਕਣਕ ਹੋਈ, ਜਿਹਦਾ ਮੰਡੀਆਂ 'ਚ ਝੋਨਾ ਹੀ ਪਿਆ ਸੀ ਵਿਚਾਰਿਆਂ ਦਾ, ਕਈ ਥਾਂ ਗੜੇ ਹੀ ਪੈ ਗਏ।
ਗੜੇ ਪਏ ਆ, ਫਸਲਾਂ ਖਰਾਬ ਹੋ ਗਈਆਂ ਮੰਡੀਆਂ 'ਚ ਬਾਈ।
ਝੋਨਾ ਪਈਆਂ ਢੇਰੀਆਂ ਥਾਂ ਪਾਣੀ ਨਿਕਲ ਗਿਆ, ਉਹਨਾਂ ਦਾ ਵੀ ਨੁਕਸਾਨ ਹੋਇਆ। ਇਦੂੰ ਪਹਿਲਾਂ ਤੁਹਾਨੂੰ ਪਤਾ ਹੀ ਆ ਬਾਈ, ਜਦੋਂ ਹੜ੍ਹ ਆਇਆ।
ਇਹ ਕੀ ਲੱਗਦਾ ਸਾਹਿਬ ਵੀ ਆਪ ਸੁਹਾਗਾ ਮਾਰਨਾ ਹੋ ਜੂ ਠੀਕ ਆ? ਵਿੱਚ ਨਾ ਕਈ ਨਾ ਕਿਸਾਨ ਭਰਾ ਕੀ ਕਰਦੇ ਆ ਬਾਈ, ਵੀ ਨਾ ਰੋਟਾਵੀਟਰ ਪਾ ਲੈਂਦੇ ਨੇ ਤੇ ਮਤਲਬ PTO gear ਨਹੀਂ ਮਤਲਬ ਵੀ ਲਾਉਂਦੇ।
ਅਸੀਂ ਉਹ ਹੀ ਕਰਕੇ ਦੇਖਦੇ ਤਜਰਬਾ।
ਅੱਛਾ।
ਉਹਦੇ ਨਾਲ ਸਾਨੂੰ ਐਂ ਕਿਤੇ ਜੇ ਡੂੰਘਾ ਲੱਗ ਗਿਆ ਤਾਂ ਪੱਟੀ ਨਾ ਜਾਵੇ, ਜਿਹੜੀ ਨਿਕਲਦੀ ਆਉਂਦੀ ਹੈ ਕਣਕ।
ਹਾਂ, ਵੀ ਗੱਲ ਹੈਗੀ ਨਾ, ਪਰ ਸਭ ਤੋਂ ਜਿਹੜੀ ਬੈਸਟ ਚੀਜ਼ ਆ, ਸੁਹਾਗਾ ਠੀਕ ਰਹਿੰਦਾ ਬਾਈ। ਕਈ ਨਾ ਕਿਸਾਨ ਭਰਾ ਨਾ ਆਪਣੇ ਰੋਟਾਵੇਟਰ ਨਾਲ ਨਾ ਮਤਲਬ PTO gear ਨਹੀਂ ਲਾਉਂਦੇ, ਕੱਲਾ ਰੋਟਾਵੇਟਰ ਘੁਮਾਉਂਦੇ ਆ। ਬਾਈ ਕਹਿੰਦਾ ਤਜਰਬਾ ਸੀ ਕੀਤਾ ਸੀ ਪਹਿਲਾਂ।
ਹਾਂ।
ਅੱਛਾ, ਵੀ ਠੀਕ ਨਹੀਂ ਆ ਰਿਹਾ ਨਾ।
ਠੀਕ ਨਹੀਂ ਲੱਗਿਆ ਸਾਨੂੰ।
ਠੀਕ ਆ ਬਾਈ।
ਉਹ ਕਿਉਂ ਕਈ ਵਾਰ ਰੋਟਾਵੇਟਰ ਥੱਲੇ ਡੂੰਘਾ ਲੱਗ ਜਾਂਦਾ ਨਾ, ਤੇ ਕਈ ਵਾਰ ਲਿਫਟ ਹੋ ਜਾਂਦੀ ਆ, ਉਹ ਤਾਂ ਬੰਨ੍ਹ ਕੇ ਫੇਰ ਵੀ ਕਈ ਵਾਰ ਪੱਟ ਜਾਂਦਾ ਜਿਹੜੀ।
ਪੱਟ ਜਾਂਦਾ ਬਈ।
ਇਹ ਕਣਕ ਨਿਕਲੀ ਤਾਂ ਹੈਗੀ ਆ, ਪਰ ਤਾਹਾਂ ਆ ਗਈ ਥੋੜੀ।
ਠੀਕ ਆ। ਤਾਹਾਂ ਆ ਗਈ ਬਾਈ।
ਰੋਟਾਵੇਟਰ ਵੱਢਦਾ ਤਾਂ ਪੱਟੀ ਜਾਂਦੀ ਹੈ।
ਠੀਕ ਆ ਬਾਈ।
ਹਾਂ।